ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਉਸ ਔਰਤ ਦੀ ਮਿਸਾਲ ਹੈ। ਐ ਦੁਨੀਆ ਵਾਲੋ, ਔਰਤ ਨੂੰ ਆਪਣੇ ਪੈਰ ਦੀ ਜੁੱਤੀ ਸਮਝਣ ਵਾਲਿਓ, ਮੈਨੂੰ ਉਮੀਦ ਹੈ ਇਸ ਫਿਲਮ ਦੇਖਣ ਤੋਂ ਬਾਅਦ ਤੁਸੀਂ ਔਰਤ ਦੇ ਪੈਰੀ ਹੱਥ ਲਾ ਕੇ ਘਰੋਂ ਤੁਰਿਆ ਕਰੋਗੇ ਔਰ ਜਦ ਵੀ ਜਾਇਆ ਕਰੋਗੇ, ਹਰ ਔਰਤ ਦੇ ਸਾਹਮਣੇ ਤੁਹਾਡਾ ਸਿਰ ਝੁਕਿਆ ਕਰੂਗਾ। ਇਸ ਤੋਂ ਵੱਧ ਕੇ ਮਿਸਾਲ ਹੋ ਨਹੀਂ ਸਕਦੀ। ਔਰ ਮੈਂ ਸਮਝਦਾ ਇੱਕ ਉਹ ਫਿਲਮ ਹੈ ਜਿਹੜੀ ਸਾਰੇ ਧਰਮਾਂ ਨੂੰ ਜਿਨ੍ਹਾਂ ਨੇ ਬਖੇਰ ਕੇ ਰੱਖਿਆ, ਉਹਨੂੰ ਜੋੜੂਗੀ, ਸਾਰੇ ਵਰਗ ਦੇ ਲੋਕਾਂ ਨੂੰ ਜੋੜੂਗੀ। ਔਰ ਇੱਕ ਫਿਲਮ ਐਸੀ ਹੈ ਜੋ ਮੇਰਾ ਦਿਲ ਕਹਿੰਦਾ ਹੈ ਕਿ ਕ੍ਰਾਂਤੀ ਲੈ ਕੇ ਆਊਗੀ ਆਉਣ ਵਾਲੀ ਨਸਲ ਲਈ। ਮੈਂ ਅੱਜ ਰਾਤ 2 ਵਜੇ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਅਰਦਾਸ ਕੀਤੀ ਸੀ ਤੇ ਬੜਾ ਚਿਰ ਮੈਂ ਬੈਠਾ ਰਿਹਾ। ਤੇ ਦਸਵੇਂ ਪਾਤਸ਼ਾਹ ਜਿੱਥੇ 32 ਸਾਲ ਰਹੇ, ਉੱਥੇ ਗਏ ਤੇ ਉੱਥੇ ਜਾ ਕੇ ਜਦ ਮੈਂ ਪਾਠ ਕਰ ਰਿਹਾ ਸੀ ਤੇ ਮੈਂ ਕਿਹਾ, ਮਹਾਰਾਜ, ਇਹ ਚੀਜ਼ ਤੁਸੀਂ ਬਣਵਾਈ ਆ ਅਕਾਲ ਪੁਰਖ ਨੂੰ ਕਹਿ ਕੇ, ਇਹਨੂੰ ਇੰਨਾ ਕੁ ਸਵਾਰ ਦਿਓ ਕਿ ਤੁਹਾਡੀ ਦੁਨੀਆ ਦੇ ਵਿੱਚ ਕਿਸੇ ਨੂੰ ਜਾ ਕੇ ਸਮਝਾਉਣ ਦੀ ਲੋੜ ਨਾ ਪਵੇ, ਲੋਕੀ ਆਪ ਹੀ ਸਮਝ ਜਾਣ। ਤੁਹਾਨੂੰ ਬਹੁਤ ਬਹੁਤ ਪਿਆਰ ਪ੍ਰੈਸ ਵਾਲਿਓ, ਸਾਰਿਓ, ਚੈਨਲ ਵਾਲਿਓ, ਤੁਸੀਂ ਬਹੁਤ ਮਦਦ ਕੀਤੀ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਪਹੁੰਚਾਉਣ ਦੀ। ਔਰ ਧੰਨ ਨੇ ਕਲਾਕਾਰ, ਮੇਰਾ ਸਿਰ ਝੁਕਦਾ ਇਹਨਾਂ ਦੇ ਪੈਰਾਂ ਦੇ ਵਿੱਚ। ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਲੇਕਿਨ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਫਿਲਮ ਬਣਾਈ ਹੈ, ਅਮਰ ਹੁੰਦਲ ਜੀ ਤੋਂ ਲੈ ਕੇ, ਬਲਜੀਤ ਦਿਓ ਜੀ ਤੋਂ ਲੈ ਕੇ, ਸੁੱਖ ਭਾਜੀ ਤੋਂ ਲੈ ਕੇ, ਮਲਕਾਣਾ ਜੀ ਤੋਂ ਲੈ ਕੇ ਸਾਰਿਆਂ ਨੇ, ਮੇਰਾ ਸਿਰ ਹਮੇਸ਼ਾ ਇਹਨਾਂ ਦੇ ਚਰਨਾਂ 'ਚ ਝੁਕਿਆ ਰਹੂਗਾ। ਔਰ ਮੈਨੂੰ ਮਾਣ ਹੈ ਜ਼ਿੰਦਗੀ ਦੇ ਵਿੱਚ ਕਿ ਅੱਜ ਪੰਜਾਬੀ ਫਿਲਮ ਇੰਡਸਟਰੀ ਨੇ, ਪੰਜਾਬ ਦੀ ਧਰਤੀ ਨੇ, ਮਾਂ ਨੇ ਇਹੋ ਜਿਹੇ ਲਾਲ ਤੇ ਇਹੋ ਜਿਹੇ ਧੀਆਂ ਜੰਮੀਆਂ, ਜਿਨ੍ਹਾਂ ਨੇ ਇੱਕ ਬਹੁਤ ਵੱਡੀ ਹਿਸਟਰੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਹੈ। ਔਰ ਉਹ ਹਿਸਟਰੀ ਹੈ ਕਿ ਸਿੱਖੀ ਹੈ ਕੀ, ਗੁਰੂ ਘਰ ਹੈ ਕੀ ਔਰ ਗੁਰੂ ਕੀ ਨੇ। ਉਹਨਾਂ ਨੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਜੋੜਿਆ। ਔਰ ਜਿਹੜਾ ਨਾਂ ਜਪਦਾ ਹੈ, ਇਹ ਸਾਰੇ ਰਿਸ਼ਤੇ ਜਿਹੜੇ ਨੇ, ਇਹ ਵਿਸ਼ਵਾਸ ਦੇ ਨੇ। ਤੇ ਰਜਨੀ ਜਿੰਨਾ ਵਿਸ਼ਵਾਸ ਸਿਰਫ ਇੱਕ ਔਰਤ ਲਈ ਹੋ ਸਕਦਾ, ਬੰਦੇ ਨੂੰ ਤੇ ਨਹੀਂ ਹੋ ਸਕਦਾ। ਜੇ ਹੋ ਸਕਦਾ, ਮੈਂ ਅੱਜ ਤੋਂ ਬਾਅਦ ਇਹ ਐਲਾਨ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਮੇਰਾ ਦਿਲ ਕਰਦਾ ਹੈ ਕਿਤੇ ਕੁੱਲੀ ਪਾ ਕੇ ਮਹਾਰਾਜ ਤੇਰਾ ਨਾਂ ਜਪਦਾ ਜਪਦਾ ਚਲੇ ਜਾਵਾਂ, ਕਿਉਂਕਿ ਇਸ ਤੋਂ ਉੱਤੇ ਮੇਰੀ ਕੋਈ ਮੰਗ ਨਹੀਂ। ਤੇਰਾ ਬਹੁਤ ਬਹੁਤ ਧੰਨਵਾਦ। ਹੇ ਅਕਾਲ ਪੁਰਖ ਦਾਤਾਰ ਪਿਤਾ, ਤੇਰਾ ਸ਼ੁਕਰ ਹੈ, ਤੂੰ ਬੜੇ ਭਾਗ ਲਾਏ ਨੇ, ਇਹ ਸਾਰਿਆਂ ਨੂੰ ਭਾਗ ਲਾਈਂ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਤੱਕ ਲੈ ਕੇ ਜਾਈਂ ਕਿ ਸਾਰੀ ਦੁਨੀਆ ਉਹਦਾ ਲੋਹਾ ਮੰਨੇ ਔਰ ਇੱਕ ਪਿਆਰ ਦਾ ਮੁਜੱਸਮਾ ਗੁਲਦਸਤਾ ਜਿਹੜਾ ਰੱਬ ਨੇ ਬਣਾਇਆ ਸੀ, ਦੁਬਾਰਾ ਪੈਦਾ ਹੋ ਕੇ ਸਾਥੀਓ ਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਇੱਕ ਕੁਐਸਚਨ ਹੈ ਤੁਹਾਨੂੰ, ਮੇਰਾ ਇੱਕ ਕੁਐਸਚਨ ਹੈ ਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਤੁਹਾਡਾ ਫਿਲਮ ਦੇ ਵਿੱਚ ਕਿਰਦਾਰ ਪੂਰਾ ਉਲਟ ਦਿਖਾਇਆ ਗਿਆ ਹੈ, ਕਿਉਂਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਤੁਸੀਂ ਰੱਬ ਨੂੰ ਮੰਨਣ ਵਾਲੇ ਇਨਸਾਨ ਹੋ, ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਹਰ ਇੱਕ ਚੀਜ਼ ਦੇ ਵਿੱਚ ਕਰਦੇ ਹੋ।
ਹੌਲੀ ਬੋਲ, ਹੌਲੀ ਹੌਲੀ, ਫਿਰ ਦੱਸ ਦੇਂਗਾ ਕਿ ਹਾਂ।
ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਕਰਦੇ ਹੋ। ਇਸ ਫਿਲਮ ਨੂੰ ਕਰੇ ਤੁਹਾਨੂੰ ਪਰਿਵਰਤਨ ਕਰਨਾ ਕਿੰਨਾ ਕੁ ਔਖਾ ਲੱਗਿਆ?
ਜਦ